ਸਰੀਰ ਦੇ ਵਿੱਚ ਸਵਾਸ ਲੈਣ ਦੇ ਤਰੀਕੇ ਸਿਰਫ ਦੋ ਹੀ ਨੇ। ਇਹ ਜੋ ਦੋ ਰਸਤੇ ਆ, ਇੱਕ ਤਾਂ ਸਾਡੇ ਨਾਸਾਂ ਦੇ ਵਿੱਚੋਂ ਆ ਤੇ ਦੂਜਾ ਸਾਡੇ ਮੁਖ ਦੇ ਵਿੱਚੋਂ ਆ। ਪਰ ਸ਼ਾਇਦ ਅਸੀਂ ਆਪਣੇ ਸਵਾਸਾਂ ਦੀ ਜੋ ਇੱਕ ਸ਼ਕਤੀ ਆ, ਉਹਨੂੰ ਭੁੱਲ ਚੁੱਕੇ ਆ। ਧਾਰਮਿਕ ਗ੍ਰੰਥਾਂ ਵਿੱਚ ਇਹਨਾਂ ਸਵਾਸਾਂ ਦੇ ਬਹੁਤ ਮਾਇਨੇ ਦੱਸੇ ਨੇ। ਇਹ ਉਹੀ ਸਵਾਸ ਨੇ ਜੋ ਸਾਨੂੰ ਜੀਵਨ ਪ੍ਰਦਾਨ ਕਰਦੇ ਨੇ ਤੇ ਇਹਨਾਂ ਸਵਾਸਾਂ ਤੋਂ ਹੀ ਸਾਨੂੰ ਜ਼ਿੰਦਗੀ ਮਿਲਦੀ ਆ, ਜੀਵਨ ਮਿਲਦਾ ਆ, ਕੁਝ ਸੰਸਾਰ ਦੇ ਵਿੱਚ ਦੇਖਣ ਨੂੰ ਮਿਲਦਾ ਆ, ਖੇਡਣ ਨੂੰ ਮਿਲਦਾ ਆ। ਇਹਨਾਂ ਸਵਾਸਾਂ ਤੋਂ ਹੀ ਸਫਲਤਾ ਦਾ ਰਸਤਾ ਨਿਕਲਦਾ ਆ। ਸੰਗਤ ਜੀ, ਜੇ ਆਪਾਂ ਇਹਨਾਂ ਸਵਾਸਾਂ ਨੂੰ ਭਰਨ ਲੱਗੇ ਹਾਂ, ਜਦੋਂ ਆਪਾਂ ਆਪਣੇ ਨਾਸਕਾਂ ਤੋਂ ਇਹਨਾਂ ਸਵਾਸਾਂ ਨੂੰ ਭਰਦੇ ਹਾਂ ਤੇ ਜੇ ਆਪਾਂ ਮੱਥੇ ਤੇ ਮਹਿਸੂਸ ਕਰੀਏ ਤਾਂ ਸਾਡੀ ਇਹ ਜ਼ਿੰਦਗੀ ਬਦਲ ਸਕਦੀ ਆ। ਇਹ ਸਾਡੇ ਦਿਮਾਗ ਨੂੰ ਬਹੁਤ ਤੇਜ਼ ਕਰ ਦਿੰਦਾ ਹੈ। ਦੁਨੀਆ ਦੇ ਹਰ ਇੱਕ ਕਾਰਜ ਕਰਨ ਲਈ ਸਾਨੂੰ ਯੋਗਤਾ ਪ੍ਰਦਾਨ ਕਰਦੀ ਆ। ਸਾਡੀ ਦ੍ਰਿਸ਼ਟੀ, ਜਿਹਦੇ ਨਾਲ ਸਾਨੂੰ ਧਿਆਨ ਦੇ ਵਿੱਚ ਅਨੁਭਵ ਹੁੰਦੇ ਆ, ਇਹ ਸਾਡੀ ਜੋ ਦ੍ਰਿਸ਼ਟੀ ਆ ਉਹਨੂੰ ਹੌਲੀ ਹੌਲੀ ਸਾਫ਼ ਕਰ ਦਿੰਦੀ ਆ। ਹੁਣ ਧਿਆਨ ਦੇ ਵਿੱਚ ਜਾਣ ਦਾ ਸਿਰਫ ਇੱਕੋ ਇੱਕ ਰਸਤਾ ਹੈ ਤੇ ਉਹ ਹੈ ਸਾਡੇ ਸਵਾਸ। ਹੁਣ ਇਹ ਜੋ ਸਵਾਸ ਆ, ਆਯੁਰਵੈਦਿਕ ਦੇ ਵਿੱਚ ਵੀ ਦੱਸਿਆ, ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਬੜਾ ਖੁੱਲ੍ਹ ਕੇ ਸਮਝਾਇਆ ਆ ਕਿ ਜਦੋਂ ਸਿਮਰਨ ਕਰਦੇ ਆ ਤਾਂ ਸਵਾਸ ਬੜੇ ਹੀ ਸਹੀ ਤਰੀਕੇ ਦੇ ਨਾਲ ਅੰਦਰ ਜਾਣੇ ਸ਼ੁਰੂ ਹੋ ਜਾਂਦੇ ਆ, ਨਸ ਨਸ ਦੇ ਵਿੱਚ ਜਾਂਦੇ ਆ, ਰੋਮ ਰੋਮ ਦੇ ਵਿੱਚ ਵੜਦੇ ਆ। ਤੇ ਜੇ ਕਿਸੇ ਜੀਵ ਦੇ ਇਹ ਸਵਾਸ ਸਹੀ ਤਰੀਕੇ ਦੇ ਨਾਲ ਚੱਲਦੇ ਆ ਤਾਂ ਉਹ ਜ਼ਿੰਦਗੀ ਦੇ ਵਿੱਚ ਕਦੀ ਬਿਮਾਰ ਨਹੀਂ ਪੈਂਦਾ। ਹੁਣ ਜਿਹੜਾ ਬੰਦਾ ਕਦੀ ਬਿਮਾਰ ਨਹੀਂ ਪਿਆ, ਉਹ ਕਦੀ ਕੰਮ ਤੋਂ ਛੁੱਟੀ ਨਹੀਂ ਕਰੇਗਾ ਤੇ ਜ਼ਿੰਦਗੀ ਦੇ ਵਿੱਚ ਕਦੀ ਧਨ ਦੀ ਕਮੀ ਨਹੀਂ ਆਵੇਗੀ। ਇਹਦੇ ਨਾਲ ਆਪਾਂ ਬੁਰੇ ਤੋਂ ਬੁਰੇ ਸਮੇਂ ਦੇ ਵਿੱਚੋਂ ਵੀ ਆਸਾਨੀ ਦੇ ਨਾਲ ਲੰਘ ਜਾਂਦੇ ਹਾਂ। ਸਵਾਸਾਂ ਦਾ ਸਹੀ ਤਰੀਕੇ ਦੇ ਨਾਲ ਸਾਡੇ ਅੰਦਰ ਐਂਟਰ ਕਰਨਾ, ਅਸੀਂ ਆਪਣੇ ਮਨ ਨੂੰ ਸ਼ਾਂਤ ਰੱਖ ਸਕਦੇ ਹਾਂ, ਚਾਹੇ ਜਿੱਦਾਂ ਦੀ ਮਰਜ਼ੀ ਕੰਡੀਸ਼ਨ ਹੋਈ ਹੋਵੇ। ਇਹ ਸਾਰਾ ਕੁਝ ਕਦੋਂ ਹੋਵੇਗਾ? ਜਦੋਂ ਅਸੀਂ ਆਪਣੇ ਸਵਾਸ ਲੈਣ ਦੀ ਜਿਹੜੀ ਪ੍ਰਕਿਰਿਆ ਆ ਉਹਨੂੰ ਠੀਕ ਰੱਖਾਂਗੇ। ਹੁਣ ਇਹ ਜਿਹੜੀ ਪ੍ਰਕਿਰਿਆ ਆ, ਇਹ ਜਿਹੜੀ ਕਿਰਿਆ ਚੱਲਦੀ ਹੈ, ਇਹਨੂੰ ਆਪਾਂ ਸੌ ਪਰਸੈਂਟ ਸਹੀ ਕਰਨਾ। ਇਹ ਉਹੀ ਸਵਾਸ ਆ ਜੋ ਮਾਲਕ ਸਾਨੂੰ ਦਿੰਦੇ ਆ ਤੇ ਸਾਨੂੰ ਇਹ ਸਵਾਸ ਧਿਆਨ ਦੀ ਗਹਿਰਾਈ ਦੇ ਵਿੱਚ ਲੈ ਕੇ ਜਾਂਦੇ ਆ। ਜਿਵੇਂ ਜਿਵੇਂ ਆਪਾਂ ਸਿਮਰਨ ਕਰਦੇ ਆ, ਧਿਆਨ ਦੇ ਵਿੱਚ ਬੈਠਦੇ ਆ, ਥੋੜ੍ਹਾ ਸਵਾਸਾਂ 'ਤੇ ਵੀ ਧਿਆਨ ਦਿੰਦੇ ਆ, ਜਿੱਥੇ ਕਈ ਜੀਵ ਕਹਿ ਦਿੰਦੇ ਆ ਕਿ ਥਰਡ ਆਈ, ਉੱਥੇ ਇੱਕ ਊਰਜਾ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਆ। ਇੱਥੋਂ ਹੀ ਆਪਾਂ ਨੂੰ ਨਾਮ ਸੁਣਾਈ ਦਿੰਦਾ। ਇਹ ਜਿਹੜੀ ਊਰਜਾ ਹੈ ਨਾ, ਇਹ ਸਾਡੇ ਮੱਥੇ ਦੇ ਵਿੱਚ ਇੱਕ ਖਿਚਾਵ ਦੇ ਰੂਪ ਵਿੱਚ ਦੇਖਣ ਨੂੰ ਮਿਲਦੀ ਆ। ਹੁਣ ਇਹ ਉਹ ਅਵਸਥਾ ਆ ਜਦੋਂ ਸਾਨੂੰ ਬਾਹਰਲੀਆਂ ਆਵਾਜ਼ਾਂ ਸੁਣਨੀਆਂ ਬੰਦ ਹੋ ਜਾਂਦੀਆਂ, ਬਸ ਅੰਦਰ ਅਸੀਂ ਇੱਕ ਸ਼ਾਂਤਮਈ ਇੱਕ ਥਿਰ ਘਰ ਦੇ ਵਿੱਚ ਬੈਠੇ ਹਾਂ, ਜਿੱਥੇ ਕੋਈ ਫੁਰਨਾ ਨਹੀਂ ਆਉਂਦਾ, ਕਿਉਂਕਿ ਅਸੀਂ ਸਵਾਸਾਂ ਦੀ ਜੋ ਸਹੀ ਪ੍ਰਕਿਰਿਆ ਆ ਉਸ ਨੂੰ ਕਰਨਾ ਸਿੱਖ ਲਿਆ। ਇੱਥੇ ਸਾਨੂੰ ਸਿਰਫ ਆਪਣੇ ਸਵਾਸਾਂ ਦੀ ਹੀ ਆਵਾਜ਼ ਸੁਣਾਈ ਦਿੰਦੀ ਹੈ, ਅਨਹਦ ਧੁਨੀਆਂ ਸੁਣਾਈ ਦਿੰਦੀਆਂ। ਜਿਵੇਂ ਮੰਦਰ ਦੇ ਵਿੱਚ ਬਹੁਤ ਘੰਟੀਆਂ ਵੱਜਦੀਆਂ ਨੇ, ਇਸ ਤਰ੍ਹਾਂ ਦੀਆਂ ਆਵਾਜ਼ਾਂ। ਕਈ ਕਈ ਜੀਵਾਂ ਨੂੰ ਆਪਣੇ ਦਿਲ ਦੀ ਧੜਕਣ ਵੀ ਸੁਣਾਈ ਦਿੰਦੀ ਆ। ਸਾਡੇ ਸਰੀਰ ਦੇ ਵਿੱਚ ਜਿੰਨੀਆਂ ਵੀ ਅੰਦਰੂਨੀ ਆਵਾਜ਼ਾਂ ਪ੍ਰਗਟ ਹੁੰਦੀਆਂ, ਜੋ ਕਿ ਬਹੁਤ ਸੂਖਮ ਰੂਪ ਦੇ ਵਿੱਚ ਚੱਲਦੀਆਂ ਆ, ਬਾਹਰ ਆਪਾਂ ਇਸ ਤਰ੍ਹਾਂ ਇਸ ਨੂੰ ਸੁਣ ਨਹੀਂ ਸਕਦੇ, ਅੰਤਰਗਤ ਉਤਰਾਂਗੇ ਤਾਂ ਹੀ ਆਪਾਂ ਨੂੰ ਸੁਣਾਈ ਦੇਣਗੀਆਂ। ਜਿਵੇਂ ਹੀ ਆਪਾਂ ਇਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਛੱਡ ਕੇ ਹੋਰ ਧਿਆਨ ਦੀ ਗਹਿਰਾਈ ਦੇ ਵਿੱਚ ਜਾਂਦੇ ਹਾਂ, ਤਾਂ ਸਾਨੂੰ ਅਨਹਦ ਨਾਦ ਵੀ ਸੁਣਾਈ ਦਿੰਦਾ ਹੈ। ਅਨਹਦ ਨਾਦ ਜੋ ਪੂਰੇ ਬ੍ਰਹਿਮੰਡ ਦੇ ਵਿੱਚ ਹਰ ਸਮੇਂ ਚੱਲਦੀ ਹੈ, ਪਰ ਅਸੀਂ ਵਿਚਾਰਾਂ ਦੇ ਵਿੱਚ ਉਸ ਆਵਾਜ਼ ਨੂੰ ਸੁਣ ਨਹੀਂ ਸਕਦੇ, ਉਹਦੇ ਤੱਕ ਅਸੀਂ ਪਹੁੰਚ ਨਹੀਂ ਸਕਦੇ। ਬਸ ਤਰੀਕਾ ਕੀ ਹੈ ਕਿ ਸਿਮਰਨ ਨਹੀਂ ਛੱਡਣਾ ਰਸਨਾ ਤੋਂ, ਤੇ ਜਦੋਂ ਅੰਤਰਗਤ ਉਤਰਨਾ ਹੈ ਆਪਣੇ ਸਵਾਸਾਂ ਵੱਲ ਜ਼ਰੂਰ ਦੇਖਣਾ ਹੈ। ਫੇਰ ਹੀ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਵੱਡੇ ਤੋਂ ਵੱਡੇ ਬਦਲਾਵ ਆਉਣਗੇ। ਧਿਆਨ ਦੇ ਵਿੱਚ ਬੈਠਣਾ ਤੇ ਰਸਤਾ ਖੋਜਣਾ ਦੋਵਾਂ ਦੇ ਵਿੱਚ ਬਹੁਤ ਫਰਕ ਹੈ। ਸਿਰਫ ਅੱਖਾਂ ਬੰਦ ਕਰਕੇ ਬੈਠ ਜਾਣਾ ਧਿਆਨ ਨਹੀਂ ਹੈ। ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਰੀ ਗਏ ਸਿਮਰਨ ਨਹੀਂ ਹੈ। ਸਵੇਰੇ ਸ਼ਾਮ ਉੱਠ ਕੇ ਬਾਣੀ ਪੜ੍ਹ ਲਈ ਤੇ ਮੰਨਿਆ ਨਾ, ਤਾਂ ਜੀਵਨ ਵਿੱਚ ਬਦਲਾਵ ਕਿਵੇਂ ਆਵੇਗਾ? ਧਿਆਨ ਦੇ ਵਿੱਚ ਜਾਣ ਵਾਸਤੇ ਸਾਨੂੰ ਆਪਣੇ ਸਵਾਸਾਂ ਦੇ ਉੱਤੇ ਕੰਟਰੋਲ ਕਰਨਾ ਪਵੇਗਾ। ਇਹਨਾਂ ਸਵਾਸਾਂ ਨੂੰ ਆਪਣੇ ਸਰੀਰ ਦੇ ਵਿੱਚ ਮਹਿਸੂਸ ਕਰਨਾ ਪਊਗਾ। ਸਵਾਸ ਕਿਵੇਂ ਸਾਡੇ ਨਾਸਕਾ ਦੇ ਨਾਲ ਟੱਚ ਹੋਇਆ, ਅੰਦਰ ਗਿਆ, ਦੋਹਾਂ ਸੁਰਾਖਾਂ ਦੇ ਵਿੱਚੋਂ ਕਿਹੜੇ ਸੁਰਾਖ ਥਾਣੀ ਗਿਆ, ਫਿਰ ਗਲੇ ਦੇ ਵਿੱਚ ਗਿਆ, ਫਿਰ ਨਾਭੀ ਤੱਕ ਗਿਆ, ਫਿਰ ਉੱਤੋਂ ਵਾਪਸ ਆਇਆ। ਜਿੰਨਾ ਆਪਾਂ ਇਹਨਾਂ ਸਵਾਸਾਂ ਨੂੰ ਗਹਿਰਾਈ ਦੇ ਨਾਲ ਦੇਖਾਂਗੇ, ਓਨਾ ਹੀ ਆਪਣਾ ਧਿਆਨ ਵੀ ਗਹਿਰਾਈ ਦੇ ਵਿੱਚ ਜਾਵੇਗਾ। ਹੁਣ ਕਈਆਂ ਦਾ ਧਿਆਨ ਸਵਾਸਾਂ ਦੇ ਵਿੱਚ ਨਹੀਂ ਜਾਂਦਾ ਜਾਂ ਕਈਆਂ ਦਾ ਨਾਸਕਾਂ ਤੱਕ ਜਾਂਦਾ, ਉਹਨਾਂ ਦਾ ਧਿਆਨ ਵੀ ਉੱਥੇ ਅਟਕਿਆ ਰਹਿੰਦਾ। ਜਿਨ੍ਹਾਂ ਦਾ ਨਾਭੀ ਤੱਕ ਚਲੇ ਜਾਂਦਾ, ਉਹ ਨਾਭੀ ਤੇ ਧਿਆਨ ਲਾ ਕੇ ਬੈਠ ਜਾਂਦੇ। ਬਸ ਇੱਥੇ ਤੱਕ ਹੀ ਫਿਰ ਆਪਾਂ ਆਪਣੇ ਸਰੀਰ ਨੂੰ ਮਹਿਸੂਸ ਕਰ ਸਕਦੇ ਹਾਂ। ਜਦੋਂ ਆਪਾਂ ਸਵਾਸ ਲੈਂਦੇ ਹਾਂ ਇਹ ਇੰਨੀ ਗਹਿਰਾਈ ਦੇ ਵਿੱਚ ਚਲਾ ਜਾਂਦਾ ਆ ਕਿ ਸਾਡੇ ਰੋਮ ਰੋਮ ਦੇ ਵਿੱਚ ਜਾਂਦਾ ਹੈ। ਬਸ ਲੋੜ ਹੈ ਧਿਆਨ ਦੇ ਵਿੱਚ ਬੈਠ ਕੇ ਇਸ ਨੂੰ ਵੇਖਣ ਦੀ। ਹੁਣ ਸਾਡੇ ਜੀਵਨ ਦੇ ਵਿੱਚ ਰੋਗ ਪੈਦਾ ਹੋ ਗਏ, ਇਹਦਾ ਕਾਰਨ ਆ ਕਿ ਸਾਡੇ ਵਿਚਾਰ ਵੱਧ ਗਏ, ਸਾਡੀ ਜੋ ਸਵਾਸ ਪ੍ਰਕਿਰਿਆ ਆ ਉਹ ਛੋਟੀ ਹੋ ਗਈ, ਅਸੀਂ ਸਵਾਸਾਂ ਨੂੰ ਦੇਖਣਾ ਹੀ ਬੰਦ ਕਰ ਦਿੱਤਾ। ਨਾਮ ਅਭਿਆਸੀ ਇਹਨਾਂ ਸਵਾਸਾਂ ਦੇ ਵਿੱਚ ਆਪਣੇ ਮਨ ਨੂੰ ਮਿਲਾਉਂਦਾ ਆ, ਜਿਸ ਨੂੰ ਕਹਿ ਦਿੰਦੇ ਆ ਵੀ ਪੌਣ ਦੇ ਵਿੱਚ ਮਨ ਮਿਲ ਗਿਆ। ਹਜੇ ਮਨ ਸਾਰਿਆਂ ਦਾ ਹੀ ਆਪਣਾ ਪੌਣ ਨੂੰ ਛੱਡ ਕੇ ਵਿਚਾਰਾਂ ਦੇ ਵਿੱਚ ਗਿਆ। ਇਹਨੂੰ ਵਾਪਸ ਲੈ ਕੇ ਆਉਣਾ, ਪਹਿਲਾਂ ਪੌਣ ਦੇ ਵਿੱਚ ਮਿਲਾਉਣਾ, ਇਹਨਾਂ ਸਵਾਸਾਂ ਦੇ ਵਿੱਚ ਮਿਲਾਉਣਾ ਆ। ਹੁਣ ਕਈ ਜੀਵ ਇਹਨਾਂ ਸਵਾਸਾਂ ਨੂੰ ਜਿੰਨਾ ਛੋਟਾ ਰੱਖਦੇ ਆ, ਉਨੀਆਂ ਹੀ ਬਿਮਾਰੀਆਂ ਦੇ ਵਿੱਚ, ਓਨਾ ਹੀ ਵਿਚਾਰਾਂ ਦੇ ਵਿੱਚ ਘੁੰਮੀ ਜਾਂਦੇ ਆ। ਨਾਮ ਅਭਿਆਸੀ ਆਪਣੇ ਇਹਨਾਂ ਸਵਾਸਾਂ ਨੂੰ ਦੇਖਦਾ ਆ ਤੇ ਪੂਰੀ ਇਹਨਾਂ ਦਾ ਪਿੱਛਾ ਕਰਦੇ ਕਰਦੇ ਗਹਿਰਾਈ ਦੇ ਵਿੱਚ ਜਾਂਦਾ। ਸਾਡੇ ਪੂਰੇ ਸਰੀਰ ਦੇ ਵਿੱਚ ਇਹ ਪ੍ਰਾਣ ਊਰਜਾ ਚੱਲਦੀ ਆ। ਸਵਾਸ ਜਿੰਨੇ ਛੋਟੇ ਆ, ਵਿਚਾਰ ਜ਼ਿਆਦਾ ਹੋਣ ਕਰਕੇ ਸਾਡੇ ਸਰੀਰ ਦੇ ਵਿੱਚ ਨੈਗੇਟਿਵਿਟੀ, ਨਕਾਰਾਤਮਕਤਾ ਉਨੀ ਹੀ ਜ਼ਿਆਦਾ ਆ। ਹੁਣ ਜਦ ਤੱਕ ਇਹ ਨੈਗੇਟਿਵਿਟੀ ਸਾਡੇ ਅੰਦਰੋਂ ਨਹੀਂ ਨਿਕਲਦੀ, ਅਸੀਂ ਧਿਆਨ ਦੇ ਵਿੱਚ ਨਹੀਂ ਉਤਰ ਸਕਦੇ, ਅਸੀਂ ਅਨਹਦ ਨਾਦ ਦਾ ਆਨੰਦ ਨਹੀਂ ਲੈ ਸਕਦੇ। ਬਹੁਤ ਸਾਰੀਆਂ ਅਜਿਹੀਆਂ ਅਵਸਥਾਵਾਂ ਨੇ, ਅਜਿਹੇ ਅਨੁਭਵ ਨੇ ਜੋ ਅਸੀਂ ਨਹੀਂ ਕਰ ਸਕਦੇ। ਹੁਣ ਜਦੋਂ ਇਹ ਸਵਾਸ ਸਾਡੇ ਪੂਰੇ ਸਰੀਰ ਦੇ ਵਿੱਚ ਜਾਣਾ ਸ਼ੁਰੂ ਕਰੇਗਾ, ਫਿਰ ਹੀ ਸਾਡੇ ਅੰਦਰੋਂ ਇਹ ਨੈਗੇਟਿਵਿਟੀ ਨਿਕਲੂਗੀ। ਸਿਮਰਨ ਕਰਨ ਦੇ ਨਾਲ ਇਹ ਸਾਰੀ ਨੈਗੇਟਿਵਿਟੀ ਦੂਰ ਹੁੰਦੀ ਆ, ਸਵਾਸਾਂ ਦੀ ਜਿਹੜੀ ਗਹਿਰਾਈ ਆ ਉਹ ਵੀ ਵੱਧਦੀ ਆ। ਸਾਡਾ ਮਨ ਪੋਜ਼ੀਟਿਵ ਥਿੰਕਿੰਗ ਨੂੰ ਲੈ ਕੇ ਅੱਗੇ ਜਾਂਦਾ, ਫਿਰ ਧਿਆਨ ਦੇ ਅਨੁਭਵ ਹੋਣੇ ਸ਼ੁਰੂ ਹੁੰਦੇ। ਧਿਆਨ ਦੀ ਜਿਹੜੀ ਊਰਜਾ ਹੈ ਨਾ, ਉਹ ਸਾਡੇ ਜੀਵਨ ਦੇ ਵਿੱਚ ਕੰਮ ਕਰਦੀ ਆ ਤੇ ਸਾਡੇ ਜੀਵਨ ਨੂੰ ਸਫਲ ਬਣਾਉਣਾ ਸ਼ੁਰੂ ਕਰਦੀ ਆ। ਸੁਖੀ, ਆਨੰਦਿਤ, ਆਸਾਨ, ਸਾਦਾ ਜੀਵਨ। ਕਈ ਲੋਕ ਨੇ ਜੋ ਧਿਆਨ ਕਰਨ ਤੋਂ ਪਹਿਲਾਂ ਯੋਗ ਸਾਧਨਾ ਕਰਦੇ ਨੇ। ਯੋਗ ਸਾਧਨਾ ਦੇ ਵਿੱਚ ਇੱਕ ਆਉਂਦਾ ਹੈ ਅਨੁਲੋਮ ਵਿਲੋਮ। ਉਹ ਇੱਕ ਐਸੀ ਪ੍ਰਕਿਰਿਆ ਆ ਜਿਹਦੇ ਨਾਲ ਸਾਡੇ ਸਰੀਰ ਦੀ ਜਿਹੜੀਆਂ ਨਸਾਂ ਆ, ਜਿਹੜੇ ਸਵਾਸ ਵੀ ਆ, ਉਹ ਸਾਰੇ ਐਕਟਿਵ ਹੋ ਜਾਂਦੇ ਆ, ਹਰ ਇੱਕ ਚੀਜ਼ ਐਕਟਿਵ ਹੋ ਜਾਂਦੀ ਆ। ਕਈ ਉਹ ਕਰਦੇ ਆ, ਕਈ ਤਰਾਟਕ ਕਰਦੇ ਆ, ਤੇ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਆ, ਜਿਹਦੇ ਨਾਲ ਸਵਾਸ ਜਿਹੜਾ ਆਪਣਾ ਛੋਟਾ ਜਿਹਾ ਆ ਜਾਂ ਆਪਣਾ ਧਿਆਨ ਹੀ ਹੈ ਨਹੀਂ ਸਵਾਸਾਂ ਤੇ, ਉਹਨੂੰ ਇਹ ਗਹਿਰਾਈ ਦੇ ਵਿੱਚ ਲੈ ਕੇ ਜਾਂਦਾ ਤੇ ਸਵਾਸ ਸਾਡੇ ਸਰੀਰ ਦੇ ਵਿੱਚ ਪੂਰਾ ਜਾਣਾ ਸ਼ੁਰੂ ਹੋ ਜਾਂਦਾ ਵਾਹਿਗੁਰੂ ਗੁਰਮੰਤਰ ਦੇ ਨਾਲ। ਇਹ ਸਵਾਸਾਂ ਦਾ ਇੱਕ ਰਹੱਸ ਆ ਜਿਹਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਧਿਆਨ ਦੇ ਵਿੱਚ ਜਾਣ ਵਾਸਤੇ ਸਾਡਾ ਜਿਹੜਾ ਸਵਾਸ ਹੈ ਨਾ, ਉਹ ਗਹਿਰਾ ਹੋਣਾ ਚਾਹੀਦਾ, ਫੇਰ ਹੀ ਆਪਾਂ ਧਿਆਨ ਦੇ ਵਿੱਚ ਉਤਰ ਸਕਦੇ ਹਾਂ, ਨਹੀਂ ਤਾਂ ਨਹੀਂ ਉਤਰ ਸਕਦੇ। ਪਰ ਜਿਹੜੀ ਸਵਾਸਾਂ ਦੀ ਗਤੀ ਆ ਉਹ ਹੌਲੀ ਹੋਣੀ ਚਾਹੀਦੀ ਆ, ਇਹ ਨਹੀਂ ਵੀ ਤੇਜ਼।
ਤੇਜ਼ ਦੇ ਵਿੱਚ ਨਹੀਂ ਧਿਆਨ ਦੇ ਵਿੱਚ ਉਤਰ ਹੋਣਾ। ਇਹ ਜਦੋਂ ਆਪਾਂ ਸਿਮਰਨ ਕਰਦੇ ਹਾਂ ਨਾ, ਸਿਮਰਨ ਕਰਦੇ ਕਰਦੇ ਆਪਾਂ ਸਹਿਜ ਵਿੱਚ ਜਾਂਦੇ ਹਾਂ, ਫਿਰ ਸਵਾਸ ਵੀ ਸਾਡੇ ਇਹਨਾਂ ਦੀ ਜਿਹੜੀ ਗਤੀ ਆ ਉਹ ਹੌਲੀ ਹੋ ਜਾਂਦੀ ਆ। ਹੁਣ ਧਿਆਨ ਦੀ ਗਹਿਰਾਈ ਜੀਵ ਕਦੋਂ ਫੜਦਾ? ਜਦੋਂ ਇਹ ਸਵਾਸ ਸਾਡੇ ਗਹਿਰੇ ਅਤੇ ਮੱਧਮ ਤੋਂ ਮੱਧਮ ਗਤੀ ਦੇ ਵਿੱਚ ਚੱਲਦੇ ਆ, ਫਿਰ ਜੀਵ ਧਿਆਨ ਦੇ ਵਿੱਚ ਉਤਰਨਾ ਸ਼ੁਰੂ ਹੋ ਜਾਂਦੇ ਆ। ਓਨੀ ਹੀ ਜ਼ਿਆਦਾ ਨਾਮ ਦੀ ਸ਼ਕਤੀ ਸਾਡੇ ਅੰਦਰ ਪੈਦਾ ਹੋਣੀ ਸ਼ੁਰੂ ਹੁੰਦੀ ਆ, ਜਿਹਨੂੰ ਊਰਜਾ ਵੀ ਕਹਿ ਦਿੰਦੇ ਆ, ਸ਼ਕਤੀ ਕਹਿ ਦਿੰਦੇ ਆ, ਐਨਰਜੀ ਕਹਿ ਦਿੰਦੇ ਆ। ਹੁਣ ਕਈ ਜਿਹੜੇ ਯੋਗ ਸਾਧਨਾ ਕਰਦੇ ਆ ਨਾ, ਉਹ ਇਹਨਾਂ ਸਵਾਸਾਂ ਦੀ ਪ੍ਰਕਿਰਿਆ ਦੇ ਨਾਲ ਹੀ ਆਪਣੀ ਜਿਹੜੀ ਕੁੰਡਲੀ ਜਾਗਰਣ ਆ ਉਹ ਕਰਦੇ ਆ, ਤੇ ਇਹਦੇ ਨਾਲ ਹੀ ਸਾਡੇ ਜਿਹੜੇ ਸਰੀਰ ਦੇ ਆ ਉਹ ਸੱਤ ਚੱਕਰ ਐਕਟੀਵੇਟ ਹੋ ਜਾਂਦੇ ਆ। ਜਦੋਂ ਉਹ ਐਕਟਿਵ ਹੁੰਦੇ ਆ ਫਿਰ ਸਰੀਰ ਸਾਡਾ ਪੂਰਾ ਐਨ ਤੰਦਰੁਸਤ ਹੋ ਜਾਂਦਾ। ਆਪਾਂ ਤਾਂ ਅਜਿਹਾ ਸਿਮਰਨ ਕਰਨਾ, ਅਜਿਹਾ ਧਿਆਨ ਕਰਨਾ ਕਿ ਸਾਡੇ ਜੋ ਸਰੀਰ ਦੀ ਥਕਾਵਟ ਆ, ਜੋ ਟੈਨਸ਼ਨਾਂ, ਫਿਕਰਾਂ, ਵਿਚਾਰ ਆ, ਇਹ ਸਾਰੇ ਖਤਮ ਹੋ ਜਾਣ। ਸਾਡੇ ਅੰਦਰੋਂ ਜਿਹੜੀ ਬੁਰੀ ਸੋਚ ਆ, ਨੈਗੇਟਿਵਿਟੀ ਆ, ਉਹ ਖਤਮ ਹੋ ਜਾਂਦੀ ਆ। ਸਾਡਾ ਸਰੀਰ ਇੱਕ ਚੰਗੀ ਸੋਚ, ਊਰਜਾ ਦੇ ਨਾਲ ਭਰ ਜਾਂਦਾ। ਸਾਡੇ ਦਿਨ ਚੰਗੇ ਜਾਣੇ ਸ਼ੁਰੂ ਹੋ ਜਾਂਦੇ ਆ, ਸਾਡੀ ਸੋਚ ਬਦਲਦੀ ਆ। ਰਹਿੰਦੇ ਆਪਾਂ ਉਹਨਾਂ ਜੀਵਾਂ ਦੇ ਵਿੱਚ ਹੀ ਆ, ਉਹੀ ਕੰਮਕਾਰ ਕਰਦੇ ਆ, ਪਰ ਅੰਦਰੋਂ ਸੋਚ ਬਦਲ ਜਾਂਦੀ ਆ, ਜਿਵੇਂ ਕਾਇਆ ਪਲਟਦੀ ਹੈ। ਸਾਡੇ ਸਰੀਰ ਦਾ ਔਰਾ ਸਾਫ਼ ਹੋਣਾ ਸ਼ੁਰੂ ਹੋ ਜਾਂਦਾ। ਜੇ ਤੁਸੀਂ ਇੱਥੇ ਤੱਕਰ ਵੀਡੀਓ ਸੁਣਦੇ ਸੁਣਦੇ ਆ ਗਏ ਆ ਤਾਂ ਆਪਾਂ ਇਹ ਧਿਆਨ ਦੀ ਗਹਿਰਾਈ ਦੇ ਵਿੱਚ ਕਿਵੇਂ ਜਾਣਾ ਆ? ਜਿਵੇਂ ਤੁਸੀਂ ਜਿੱਥੇ ਵੀ ਬੈਠੇ ਆ, ਆਪਣੀਆਂ ਅੱਖਾਂ ਨੂੰ ਬੰਦ ਕਰ ਲਓ ਤੇ ਸਰੀਰ ਆਪਣੇ ਨੂੰ ਢਿੱਲਾ ਕਰ ਲਓ। ਮੇਰੀ ਆਵਾਜ਼ ਦੇ ਵਿੱਚ ਧਿਆਨ ਰੱਖਣਾ, ਮੈਂ ਕੀ ਬੋਲਦਾ। ਅੱਖਾਂ ਆਪਣੀਆਂ ਬੰਦ ਹੀ ਰੱਖਣੀਆਂ। ਦੋ ਤੋਂ ਪੰਜ ਮਿੰਟ ਇਸ ਤਰੀਕੇ ਪਹਿਲਾਂ ਸ਼ੁਰੂ ਕਰ ਲਓ, ਕਿਉਂਕਿ ਇਹ ਇੱਕ ਨਵਾਂ ਸਫ਼ਰ ਆ। ਇਹਨੂੰ ਤੋਰਨ ਵਾਸਤੇ ਬਹੁਤ ਧੱਕੇ ਮਾਰਨੇ ਪੈਂਦੇ ਆ। ਜੇ ਪਿਆਰ ਦੇ ਨਾਲ ਮਨ ਨੂੰ ਮਨਾਈਏ ਤਾਂ ਮੰਨਦਾ ਨਹੀਂ ਹੈ। ਹੁਣ ਸਿਰਫ ਆਪਾਂ ਇੱਕ ਦੋ ਮਿੰਟ ਵਾਸਤੇ ਹੀ ਸਮਝਾਂਗੇ, ਬਾਅਦ ਵਿੱਚ ਤੁਸੀਂ ਇਸ ਨੂੰ ਇੱਕ ਇੱਕ ਘੰਟਾ, ਦੋ ਦੋ ਘੰਟੇ ਕਰ ਸਕਦੇ ਆ। ਨੇਤਰ ਆਪਣੇ ਬੰਦ ਕਰਕੇ ਸਰੀਰ ਨੂੰ ਢਿੱਲਾ ਛੱਡ ਕੇ ਆਪਣੀ ਰਸਨਾ ਤੋਂ ਬੋਲਣਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰੀਕੇ ਸਿਮਰਨ ਕਰਦੇ ਕਰਦੇ ਮਨ ਨੂੰ ਸੁੰਨ ਦੇ ਵਿੱਚ ਲੈ ਕੇ ਜਾਣਾ, ਸਹਿਜ ਦੇ ਵਿੱਚ ਲੈ ਕੇ ਜਾਣਾ। ਜਦੋਂ ਖੁਮਾਰੀ ਚੜ੍ਹਨੀ ਸ਼ੁਰੂ ਹੋ ਗਈ, ਫਿਰ ਸਮਝੋ ਕਿ ਸਿਮਰਨ ਨੇ ਕੰਮ ਕੀਤਾ ਹੈ ਤੇ ਅਸੀਂ ਸਿਮਰਨ ਨੂੰ ਸੁਣਿਆ ਵੀ ਹੈ। ਹੁਣ ਸਿਰਫ ਚੁੱਪ ਕਰਕੇ ਬੈਠ ਜਾਣਾ। ਇਹ ਜਿਹੜੇ ਸਵਾਸ ਨਾਸਕਾ ਤੋਂ ਹੋ ਕੇ ਧੁੰਨੀ ਤੱਕ ਜਾਂਦੇ ਆ, ਇਹਨੂੰ ਮਹਿਸੂਸ ਕਰੋ ਕਿ ਕਿਵੇਂ ਇਹ ਸਵਾਸ ਸਾਡੇ ਨਾਸਕਾ ਨੂੰ ਟੱਚ ਕਰਦੇ ਆ।
ਫਿਰ ਜੋ ਨਾਸਕਾ ਦੇ ਵਿੱਚ ਵਾਲ ਆ, ਉਹਨਾਂ ਦੇ ਨਾਲ ਟੱਚ ਹੁੰਦੀ ਹੁੰਦੀ ਇਹ ਕਿਵੇਂ ਵਿੰਗ ਪਾ ਕੇ ਥੱਲੇ ਨੂੰ ਮੁੜ ਜਾਂਦੇ ਆ। ਅੰਤਰਗਤ ਆਪਣਾ ਜਿਹੜਾ ਧਿਆਨ ਆ ਨਾ, ਉਹ ਨਾਸਕਾ ਤੇ ਬਣਾ ਕੇ ਰੱਖੋ ਇੱਕ ਦੋ ਮਿੰਟ ਵਾਸਤੇ। ਫਿਰ ਮਹਿਸੂਸ ਹੋਵੇਗਾ ਸਵਾਸ ਇੱਥੋਂ ਅੰਦਰ ਜਾਂਦਾ, ਅੰਦਰੋਂ ਬਾਹਰ ਨੂੰ ਆਉਂਦਾ। ਜਦੋਂ ਸਵਾਸ ਇਹ ਅੰਦਰ ਜਾਂਦਾ ਹੈ ਨਾ, ਉਦੋਂ ਗਹਿਰੀਆਂ ਸਵਾਸਾਂ ਲੈਣੀਆਂ ਤੇ ਅੰਤਰਗਤ ਸਿਮਰਨ ਵੀ ਕਰੀ ਜਾਣਾ। ਕਈ ਜੀਵਾਂ ਦਾ ਇੱਥੇ ਸਵਾਸਾਂ ਦੇ ਨਾਲ ਸਿਮਰਨ ਚੱਲ ਜਾਂਦਾ, ਮਾਲਕ ਕਿਰਪਾ ਕਰ ਦਿੰਦੇ ਕਿ ਜਦੋਂ ਸਵਾਸ ਐਂਟਰ ਕਰਨ ਲੱਗਦਾ ਹੈ, ਧੁੰਨੀ ਤੱਕ ਜਾਂਦਾ ਹੈ, ਇੰਨੇ ਨੂੰ ਮਨ ਵਾਹੇ ਬਣਾ ਲੈਂਦਾ। ਧੁੰਨੀ ਤੋਂ ਜਦੋਂ ਉੱਪਰ ਨੂੰ ਆਉਂਦਾ ਹੈ ਗਗਨ ਵੱਲ ਨੂੰ, ਫਿਰ ਗੁਰੂ ਬਣਾ ਲੈਂਦਾ। ਜਿਵੇਂ ਜਿਵੇਂ ਤੁਸੀਂ ਇਹਨਾਂ ਸਵਾਸਾਂ ਦੇ ਨਾਲ ਸਿਮਰਨ ਕਰਦੇ ਆ, ਮਨ ਸਾਡਾ ਉਦੋਂ ਤੱਕ ਸ਼ਾਂਤ ਹੋ ਜਾਂਦਾ। ਜੇ ਹੋਰ ਇਸ ਗਹਿਰਾਈ ਦਾ ਆਨੰਦ ਲੈਣਾ ਆ, ਜਦੋਂ ਸਵਾਸ ਅੰਦਰ ਭਰਦੇ ਆ, ਵਾਹੇ ਬਣਾਉਂਦੇ ਆ, ਧੁੰਨੀ ਤੇ ਜਾ ਕੇ ਥੋੜ੍ਹਾ ਜਿਹਾ ਸਵਾਸ ਰੋਕ ਲੈਣਾ, ਸਭ ਕੁਝ ਸਟਾਪ ਕਰ ਦੇਣਾ ਇੱਥੇ। ਜਦੋਂ ਤੁਸੀਂ ਇੱਥੇ ਸਵਾਸ ਨੂੰ ਰੋਕੋਗੇ, ਵਿਚਾਰ ਸਾਡੇ ਉਸੇ ਸਮੇਂ ਇੱਕਦਮ ਬੰਦ ਹੋ ਜਾਣਗੇ, ਜਿਵੇਂ ਚੱਲਦੇ ਟੀਵੀ ਦੀ ਕਈ ਵਾਰ ਪਿੱਛੋਂ ਲਾਈਟ ਚਲੇ ਜਾਂਦੀ ਆ, ਸਭ ਕੁਝ ਬੰਦ ਹੋ ਜਾਂਦਾ। ਇਹ ਜਿਹੜੀ ਪ੍ਰਕਿਰਿਆ ਆ, ਕੁਝ ਸਮਾਂ ਇਸੇ ਤਰ੍ਹਾਂ ਬੈਠੇ ਰਹੋ ਆਨੰਦ ਦੇ ਵਿੱਚ, ਮਨ ਨੂੰ ਸ਼ਾਂਤ ਕਰਕੇ। ਇੱਥੋਂ ਉੱਠਣ ਨੂੰ ਮਨ ਨਹੀਂ ਕਰੇਗਾ। ਜੇ ਸਰੀਰ ਥੱਕ ਜਾਵੇ ਤਾਂ ਸਿੱਧੇ ਲੇਟ ਜਾਣਾ ਹੈ, ਤਾਂ ਜੋ ਸਰੀਰ ਕਰਕੇ ਸਾਡਾ ਧਿਆਨ ਟੁੱਟੇ ਨਾ, ਸਾਡੀ ਸੁਰਤੀ ਬਾਹਰ ਨਾ ਆਵੇ। ਜਦੋਂ ਆਪਾਂ ਸਿੱਧੇ ਲੇਟ ਜਾਂਦੇ ਹਾਂ ਤੇ ਸਾਡਾ ਧਿਆਨ ਹਜੇ ਅਨਹਦ ਸ਼ਬਦਾਂ ਦੇ ਵਿੱਚ ਨਹੀਂ ਲੱਗਦਾ। ਸਿੱਧੇ ਲੇਟਦੇ ਹੋਏ ਸਿਮਰਨ ਕਰਦੇ ਹੋਏ ਅੰਤਰਗਤ ਕਦੀ ਆਪਣੇ ਧੁੰਨੀ ਤੇ ਧਿਆਨ ਲੈ ਕੇ ਜਾਓ, ਉਹ ਦੇਖੋ ਕਿਵੇਂ ਉੱਪਰ ਥੱਲੇ ਟਿਕ ਟਿਕ ਹੋ ਰਹੀ ਆ, ਉੱਥੇ ਵੀ ਸਿਮਰਨ ਚੱਲ ਸਕਦਾ ਹੈ। ਦਿਲ ਦੀ ਧੜਕਣ ਤੇ ਲੈ ਕੇ ਆਓ, ਇੱਥੇ ਧੜਕਣ ਸੁਣਾਈ ਦੇਵੇਗੀ। ਨਬਜ ਉੱਤੇ ਹੱਥ ਰੱਖ ਲਓ, ਉੱਥੇ ਵੀ ਸਿਮਰਨ ਚੱਲੇਗਾ। ਸਵਾਸਾਂ ਵੱਲ ਦੇਖੋ, ਇੱਥੇ ਵੀ ਸਿਮਰਨ ਚੱਲੇਗਾ। ਸਰੀਰ ਦੇ ਵਿੱਚ ਹੋਣ ਵਾਲੀਆਂ ਹਲਚਲਾਂ ਨੂੰ ਮਹਿਸੂਸ ਕਰੋ। ਜਦੋਂ ਆਪਾਂ ਇਸ ਤਰੀਕੇ ਸਰੀਰ ਦੇ ਵਿੱਚ ਹੋਣ ਵਾਲੀਆਂ ਪ੍ਰਕਿਰਿਆਵਾਂ ਨੂੰ ਸਿਰਫ ਵੇਖਾਂਗੇ ਤਾਂ ਸਰੀਰ ਸਾਡਾ ਹਲਕਾ ਹੋ ਜਾਵੇਗਾ। ਜਿੰਨੀ ਇਹਦੇ ਵਿੱਚ ਖਿਚਾਵਟ ਸੀਗੀ, ਖਿੱਚ ਸੀਗੀ, ਜਕੜਨ ਸੀਗੀ, ਵਿਚਾਰਾਂ ਦਾ ਇੱਕ ਮੰਡਲ ਸੀ, ਉਹ ਸਭ ਸ਼ਾਂਤ ਹੋ ਜਾਵੇਗਾ। ਇਸ ਤਰ੍ਹਾਂ ਮਹਿਸੂਸ ਹੋਵੇਗਾ ਜਿਵੇਂ ਬਲਦੀ ਅੱਗ ਦੇ ਉੱਤੇ ਕਿਸੇ ਨੇ ਅੰਮ੍ਰਿਤ ਜਲ ਛਿੜਕ ਦਿੱਤਾ ਹੋਵੇ। ਜੇ ਇੱਥੇ ਅਨਹਦ ਸ਼ਬਦ ਸੁਣਾਈ ਦਿੰਦੇ ਹੋਣ ਤਾਂ ਹੌਲੀ-ਹੌਲੀ ਪੈਰਾਂ ਤੋਂ ਲੈ ਕੇ ਆਪਣੇ ਸਰੀਰ ਨੂੰ ਸਿਰ ਤੱਕ ਢਿੱਲਾ ਕਰਦੇ ਆਓ, ਹੌਲੀ-ਹੌਲੀ।
ਪਹਿਲਾਂ ਪੈਰਾਂ ਦਾ ਖਿਆਲ ਲੈ ਲਓ, ਲੱਤਾਂ ਦਾ ਲੈ ਲਓ, ਢਿੱਡ ਦਾ ਲੈ ਲਓ ਕਿ ਇਹ ਮੇਰੇ ਸ਼ਾਂਤ ਹੋ ਚੁੱਕੇ ਆ, ਇਹ ਹੁਣ ਆਰਾਮ ਅਵਸਥਾ ਦੇ ਵਿੱਚ ਆ। ਫਿਰ ਬਾਹਾਂ ਦਾ ਲੈ ਲਓ, ਮੋਢਿਆਂ ਦਾ ਲੈ ਲਓ, ਗਰਦਨ ਦਾ ਲੈ ਲਓ। ਇਹ ਵਿਚਾਰ, ਇਹ ਮਹਿਸੂਸ ਕਰਦੇ ਹੋਏ ਮੱਥੇ ਵੱਲ ਦੇ ਪਾਸੇ ਆ ਜਾਣਾ ਹੈ। ਜਦ ਤੱਕ ਅਸੀਂ ਆਪਣੇ ਇਸ ਸਰੀਰ ਨੂੰ ਢਿੱਲਿਆਂ ਛੱਡ ਕੇ ਸਿਮਰਨ ਕਰ ਰਹੇ ਹਾਂ, ਅਨਹਦ ਸ਼ਬਦ ਸੁਣ ਰਹੇ ਹਾਂ, ਸਾਡੇ ਸਰੀਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਘੁੰਮ ਰਹੀ ਸੀ ਉਹ ਸਾਰੀ ਪੋਜ਼ੀਟਿਵ ਹੋ ਜਾਵੇਗੀ। ਸਾਡਾ ਜੋ ਔਰਾ ਹੈ ਉਹ ਕਲੀਨ ਹੋਵੇਗਾ, ਸਾਡੀ ਸੋਚ ਬਦਲੇਗੀ। ਧਿਆਨ ਦੇ ਵਿੱਚ ਉਤਰਨ ਦਾ ਇਹੀ ਤਰੀਕਾ ਹੈ। ਕਈ ਜੀਵ ਨੇ ਜੋ ਇਸ ਅਵਸਥਾ ਦੇ ਵਿੱਚ ਬਹੁਤਾ ਸਮਾਂ ਬੈਠੇ ਰਹਿੰਦੇ ਨੇ, ਕਿਉਂਕਿ ਸਰੀਰਕ ਕੋਈ ਵੀ ਤਕਲੀਫ ਨਹੀਂ ਹੈ, ਪਰ ਕਈ ਜੀਵਾਂ ਨੂੰ ਸਰੀਰਕ ਤਕਲੀਫ ਹੁੰਦੀ ਹੈ, ਉਹ ਜ਼ਿਆਦਾ ਸਮਾਂ ਇੱਥੇ ਬੈਠ ਨਹੀਂ ਸਕਦੇ। ਕਈ ਜੀਵਾਂ ਨੂੰ ਇਸ ਆਨੰਦ ਦੇ ਵਿੱਚ ਰਹਿੰਦੇ ਹੋਏ ਫਿਰ ਨੀਂਦ ਆ ਜਾਂਦੀ ਹੈ, ਉਹ ਸੁੱਖ ਦੀ ਨੀਂਦ ਹੈ। ਉਸ ਨੀਂਦ ਦੇ ਵਿੱਚ ਜਾਣਾ ਵੀ ਬਹੁਤ ਵਧੀਆ ਹੈ, ਕਿਉਂਕਿ ਮਨ ਸਹਿਜ ਦੇ ਵਿੱਚ ਜਾ ਕੇ ਸੁੰਨ ਵਿੱਚ ਸਮਾ ਜਾਂਦਾ ਹੈ। ਇਸ ਪ੍ਰਕਿਰਿਆ ਨੂੰ ਸਿਮਰਨ ਕਰਨ ਤੋਂ ਬਾਅਦ ਹੀ ਕਰਨਾ ਹੈ, ਜਦੋਂ ਵਿਚਾਰ ਸਾਡੇ ਖਤਮ ਹੋ ਜਾਂਦੇ ਨੇ। ਜਦ ਤੱਕ ਵਿਚਾਰ ਨੇ ਉਦੋਂ ਤੱਕ ਅਸੀਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਜ਼ਰੂਰ ਕਰਨਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਬਿਮਾਰੀਆਂ ਆਉਣ ਦਾ ਕਾਰਨ ਇਹ ਹੈ ਕਿ ਅਸੀਂ ਸਵਾਸ ਲੈਣਾ ਹੀ ਭੁੱਲ ਗਏ। ਜੋ ਸਹੀ ਪ੍ਰਕਿਰਿਆ ਸੀ ਉਹ ਅਸੀਂ ਛੱਡ ਦਿੱਤੀ। ਅਸੀਂ ਇਹਨਾਂ ਵਿਚਾਰਾਂ ਦੇ ਵਿੱਚ ਖੁੱਭ ਗਏ ਹਾਂ, ਪਰ ਸਾਨੂੰ ਕੁਝ ਪਤਾ ਨਹੀਂ ਲੱਗਦਾ। ਹੁਣ ਇਹਨਾਂ ਬਿਮਾਰੀਆਂ ਦਾ ਇਲਾਜ ਵੀ ਅਸੀਂ ਬਾਹਰ ਹੀ ਲੱਭਦੇ ਹਾਂ। ਇਹਨਾਂ ਸਵਾਸਾਂ ਦੇ ਵਿੱਚ ਇੰਨੀ ਸ਼ਕਤੀ ਹੈ ਜੋ ਨਾਮ ਦੇ ਤੱਕ ਪਹੁੰਚ ਕਰਾਉਂਦੀ ਹੈ, ਤੇ ਜੋ ਜੀਵ ਨਾਮ ਤੱਕ ਪਹੁੰਚ ਗਿਆ ਉਹ ਸੰਸਾਰ ਦੀ ਹਰ ਇੱਕ ਚੀਜ਼ ਵਸਤੂ ਨੂੰ ਪ੍ਰਾਪਤ ਕਰ ਸਕਦਾ ਹੈ। ਯੋਗ ਸਾਧਨਾ ਕਰਨ ਵਾਲੇ ਜੀਵ ਇਹਨਾਂ ਸਵਾਸਾਂ ਦੀ ਜੋ ਪ੍ਰਕਿਰਿਆ ਇਹਨੂੰ ਸਹੀ ਰੱਖ ਕੇ ਥਰਡ ਆਈ ਨੂੰ ਐਕਟੀਵੇਟ ਕਰਦੇ ਆ, ਆਪਣੇ ਕੁੰਡਲੀ ਜਾਗਰਣ ਕਰਦੇ ਆ। ਪਰ ਨਾਮ ਅਭਿਆਸੀ ਜਦੋਂ ਸਿਮਰਨ ਕਰਦਾ ਹੈ, ਇਹ ਸਾਰੀਆਂ ਚੀਜ਼ਾਂ, ਇਹ ਅਨੁਭਵ ਆਪਣੇ ਆਪ ਹੋਣੇ ਸ਼ੁਰੂ ਹੋ ਜਾਂਦੇ ਨੇ। ਕੁਝ ਖਾਸ ਧਿਆਨ ਰੱਖਣ ਦੀ ਲੋੜ ਨਹੀਂ ਪੈਂਦੀ, ਧਿਆਨ ਸਿਰਫ ਧੁਨ ਦੇ ਵਿੱਚ। ਇਹ ਸਵਾਸ ਸਾਡੇ ਜੀਵਨ ਦੇ ਵਿੱਚ ਸਫਲਤਾ ਦੀ ਕੁੰਜੀ ਹੈ। ਕੋਈ ਵੀ ਕੰਮਕਾਰ ਕਰਨ ਤੋਂ ਪਹਿਲਾਂ ਵਾਹਿਗੁਰੂ ਗੁਰੂ ਮੰਤਰ ਦਾ ਸਹਾਰਾ ਲੈਣਾ, ਉਸ ਮਾਲਕ ਨੂੰ ਆਪਣੇ ਨਾਲ ਮਹਿਸੂਸ ਕਰਨਾ, ਆਪਣੇ ਸਵਾਸਾਂ ਦੇ ਉੱਤੇ ਕੰਟਰੋਲ ਕਰਨਾ, ਕਿਉਂਕਿ ਜਦੋਂ ਸਾਨੂੰ ਗੁੱਸਾ ਆਉਂਦਾ ਹੈ, ਹੰਕਾਰ ਆਉਂਦਾ ਹੈ, ਉਦੋਂ ਸਾਡਾ ਜਿਹੜਾ ਸਵਾਸਾਂ ਦਾ ਬੈਲੈਂਸ ਆ ਉਹ ਬਹੁਤ ਜ਼ਿਆਦਾ ਵਿਗੜ ਜਾਂਦਾ।